ਜੇਲ੍ਹ ਚੋਂ ਬਾਹਰ ਆ ਰਹੇ ਨੇ ਰਾਜ ਸਭਾ ਸਾਂਸਦ Sanjay Singh. ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਲਈ ਕਿਤੇ ਨਾ ਕਿਤੇ ਰਾਹਤ ਵਾਲੀ ਖਬਰ ਆ ਜਾਂਦੀ ਹੈ, ਕਿਉਂਕਿ ਜਿੱਥੇ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ, ਈਡੀ ਨੇ ਗ੍ਰਿਫਤਾਰ ਕੀਤਾ ਔਰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤੇ ਗਏ, ਤਾਂ ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ Sanjay Singh ਆਮ ਆਦਮੀ ਪਾਰਟੀ ਦੇ ਵੱਡੇ ਨੇਤਾ, ਰਾਜ ਸਭਾ ਸਾਂਸਦ ਨੇ, ਤਾਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਆਪ ਦੇ ਨੇਤਾ Sanjay Singh ਨੂੰ ਜ਼ਮਾਨਤ ਦੇ ਦਿੱਤੀ ਹੈ। ਮਨੀ ਲਾਂਡਰਿੰਗ ਕੇਸ ਦੇ ਵਿੱਚ Sanjay Singh ਨੂੰ ਪਿਛਲੇ ਸਾਲ ਚਾਰ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। Sanjay Singh ਦੇ ਵਕੀਲ ਨੇ ਕਿਹਾ ਕਿ ਉਹ ਇਸ ਕੇਸ ਦੇ ਵਿੱਚ ਆਪਣੇ ਰੋਲ ਦੇ ਨਾਲ ਜੁੜਿਆ ਕੋਈ ਵੀ ਹਜੇ ਬਿਆਨ ਨਹੀਂ ਦੇਣਗੇ। ਤਾਂ ਫਿਲਹਾਲ ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਪਰੀਮ ਕੋਰਟ ਨੇ ਸੁਣਵਾਈ ਦੇ ਦੌਰਾਨ ਈਡੀ ਨੂੰ ਸਵਾਲ ਕੀਤਾ ਸੀਗਾ ਕਿ Sanjay Singh ਨੂੰ ਹੋਰ ਜ਼ਿਆਦਾ ਦਿਨ ਜੇਲ੍ਹ ਦੇ ਵਿੱਚ ਰੱਖਣ ਜਾਣ ਦੀ ਜਿਹੜੀ ਜ਼ਰੂਰਤ ਹੈਗੀ, ਹੋਰ ਜ਼ਿਆਦਾ ਦਿਨ ਜਿਹੜੇ ਜੇਲ੍ਹ ਦੇ ਵਿੱਚ ਰੱਖਣ ਦੀ ਲੋੜ ਹੈਗੀ ਹੈ, ਤਾਂ ਕੋਰਟ ਨੇ ਕਿਹਾ ਸੀਗਾ ਕਿ ਅਸੀਂ ਇਹ ਵੀ ਦੇਖਣਾ ਹੈ ਕਿ ਗਵਾਹਾਂ ਦੇ ਸਾਹਮਣੇ ਉਹਨਾਂ ਦੇ ਬਿਆਨ ਹੋਏ ਨੇ, ਛੇ ਮਹੀਨੇ ਤੱਕ ਉਹ ਜੇਲ੍ਹ ਦੇ ਵਿੱਚ ਰਹੇ। ਈਡੀ ਨੇ ਅਦਾਲਤ ਦੇ ਵਿੱਚ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਤੋਂ ਬਾਅਦ ਅਦਾਲਤ ਨੇ Sanjay Singh ਨੂੰ ਜ਼ਮਾਨਤ ਦੇਣ ਦਾ ਫੈਸਲਾ ਸੁਣਾਇਆ ਗਾ। ਤਾਂ ਅਹਿਮ ਖਬਰ ਹੈ ਜੀ, ਦਿੱਲੀ ਸ਼ਰਾਬ ਘੁਟਾਲਾ ਕੇਸ ਦੇ ਵਿੱਚ ਇਸੀ ਸਾਲ ਜਨਵਰੀ ਦੇ ਵਿੱਚ ਈਡੀ ਨੇ ਆਪਣੀ ਚਾਰਜ ਸ਼ੀਟ ਦੇ ਵਿੱਚ Sanjay Singh ਦਾ ਨਾਮ ਜੋੜਿਆ ਸੀਗਾ, ਤਾਂ ਇਸ ਨੂੰ ਲੈ ਕੇ Sanjay Singh ਨੇ ਕਾਫੀ ਹੰਗਾਮਾ ਵੀ ਕੀਤਾ ਸੀਗਾ। ਦਰਅਸਲ ਮਈ ਦੇ ਵਿੱਚ Sanjay Singh ਨੇ ਦਾਅਵਾ ਕੀਤਾ ਸੀਗਾ ਕਿ ਈਡੀ ਨੇ ਉਹਨਾਂ ਦਾ ਨਾਮ ਗਲਤੀ ਦੇ ਨਾਲ ਜੋੜ ਦਿੱਤਾ ਹੈ, ਤੇ ਈਡੀ ਨੇ ਇਸ ਦੇ ਉੱਪਰ ਜਵਾਬ ਵੀ ਦਿੱਤਾ ਸੀਗਾ ਕਿ ਸਾਡੀ ਚਾਰਜ ਸ਼ੀਟ ਦੇ ਵਿੱਚ Sanjay Singh ਦਾ ਨਾਮ ਚਾਰ ਜਗ੍ਹਾ ਦੇ ਉੱਪਰ ਲਿਖਿਆ ਗਿਆ ਤੇ ਇਸ ਦੇ ਵਿੱਚ ਹੀ ਤਿੰਨ ਜਗ੍ਹਾ ਦੇ ਉੱਪਰ ਨਾਮ ਸਹੀ ਲਿਖਿਆ ਗਿਆ, ਸਿਰਫ ਇੱਕ ਜਗ੍ਹਾ ਟਾਈਪਿੰਗ ਦੀ ਗਲਤੀ ਹੋ ਗਈ ਸੀ, ਜਿਸ ਤੋਂ ਬਾਅਦ ਈਡੀ ਨੇ Sanjay Singh ਨੂੰ ਮੀਡੀਆ ਦੇ ਵਿੱਚ ਬਿਆਨਬਾਜ਼ੀ ਨਾ ਕਰਨ ਦੀ ਸਲਾਹ ਦਿੱਤੀ ਸੀ, ਕਿਉਂਕਿ ਮਾਮਲਾ ਕੋਰਟ ਦੇ ਵਿੱਚ ਸੀਗਾ। ਤਾਂ ਬਹੁਤ ਹੀ ਕਹਿ ਸਕਦੇ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜਿੱਥੇ ਅਰਵਿੰਦ ਕੇਜਰੀਵਾਲ ਹੋਣਾ ਨੂੰ ਜਿਹੜਾ ਹੈ ਜੇਲ੍ਹ ਭੇਜਿਆ ਗਿਆ, ਤਾਂ ਉੱਥੇ ਜੇ ਗੱਲ ਕੀਤੀ ਜਾਵੇ ਤਾਂ ਜਿੱਥੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵੀ ਇਸ ਵੇਲੇ ਜੇਲ੍ਹ ਦੇ ਵਿੱਚ ਨੇਗੇ। ਤਾਂ ਹਾਲੀ ਦੀ ਘੜੀ ਬਹੁਤ ਹੀ ਰਾਹਤ ਵਾਲੀ ਖਬਰ ਹੈ, ਕਿਉਂਕਿ ਹੁਣ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਨੇ, ਜਿੱਥੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਲੀਡਰ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਰਿਹਾ ਕੀਤਾ ਜਾਵੇ। ਇਹ ਜਿਹੜੀ ਕੋਈ ਸਹੀ ਤਰੀਕੇ ਨਾਲ ਜਿਹੜਾ ਇਹ ਕੋਈ ਕਾਰਵਾਈ ਨਹੀਂ ਕੀਤੀ ਗਈ, ਸੰਮਣ ਭੇਜਣ ਤੋਂ ਬਾਅਦ ਸਿੱਧਾ ਜਿਹੜਾ ਈਡੀ ਨੇ ਅਰੈਸਟ ਕੀਤਾ। ਕਿਤੇ ਨਾ ਕਿਤੇ BJP ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਤਾਨਾਸ਼ਾਹੀ ਜਿਹੜੀ ਹੈ ਇਹ ਰੁੱਖ ਅਪਣਾ ਰਹੀ ਹੈ BJP. ਤਾਂ ਉੱਥੇ ਹੀ ਇੱਕ ਕਹਿ ਸਕਦੇ ਹਾਂ ਕਿ ਆਕਸੀਜਨ ਵਾਲੀ ਗੱਲ ਹੋ ਜਾਂਦੀ ਜਦੋਂ Sanjay Singh ਨੂੰ ਜਿਹੜਾ ਜ਼ਮਾਨਤ ਮਿਲਦੀ ਹੈਗੀ ਹੈ। ਈਡੀ ਦੀ ਚਾਰਜ ਸ਼ੀਟ ਦੇ ਵਿੱਚ Sanjay Singh ਦੇ ਉੱਪਰ ਬਿਆਸੀ ਲੱਖ ਰੁਪਏ ਦੇ ਚੰਦਾ ਲੈਣ ਦਾ ਜ਼ਿਕਰ ਸੀਗਾ, ਤਾਂ ਇਸ ਨੂੰ ਲੈ ਕੇ ਈਡੀ ਉਹਨਾਂ ਦੇ ਘਰ ਪਹੁੰਚੀ ਸੀ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਸੀ, ਪੁੱਛਗਿੱਛ ਵੀ ਕੀਤੀ ਗਈ ਸੀਗੀ। ਦਿੱਲੀ ਸ਼ਰਾਬ ਨੀਤੀ ਕੇਸ ਦੇ ਵਿੱਚ ਈਡੀ ਦੀ ਦੂਜੀ ਸਪਲੀਮੈਂਟਰੀ ਚਾਰਜ ਸ਼ੀਟ ਦੋ ਮਈ ਨੂੰ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਰਾਘਵ ਚੱਢਾ ਦਾ ਵੀ ਨਾਮ ਸਾਹਮਣੇ ਆਇਆ ਸੀਗਾ। ਹਾਲਾਂਕਿ ਉਹਨਾਂ ਨੂੰ ਆਰੋਪੀ ਨਹੀਂ ਦੱਸਿਆ ਗਿਆ ਸੀਗਾ। ਇਹ ਪਿੱਛੇ ਜੇ ਥੋੜੀ ਝਾਤ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਚਾਰ ਅਕਤੂਬਰ ਨੂੰ ਈਡੀ ਨੇ Sanjay Singh ਦੇ ਘਰ ਕਰੀਬ ਦਸ ਘੰਟੇ ਤੱਕ ਛਾਪੇਮਾਰੀ ਕਰਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕੁਝ ਇਸ ਤਰ੍ਹਾਂ ਹੀ ਅਰਵਿੰਦ ਕੇਜਰੀਵਾਲ ਹੋਣਾ ਦੇ ਨਾਲ ਹੋਇਆ, ਜਦੋਂ ਸੰਮਣ ਭੇਜੇ ਤਾਂ ਦਸਵਾਂ ਸੰਮਣ ਈਡੀ ਉਹਨਾਂ ਦੇ ਘਰ ਲੈ ਕੇ ਆਈ, ਤਾਂ ਉੱਥੇ ਇਨਵੈਸਟੀਗੇਸ਼ਨ ਕਰਦੇ ਰਹੇ, ਤਾਂ ਉਸ ਤੋਂ ਬਾਅਦ ਦੇਰ ਸ਼ਾਮ ਤੱਕ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਅਰੈਸਟ ਕਰ ਲਿਆ ਗਿਆ। ਤੇ ਜੇ ਪੰਜ ਅਕਤੂਬਰ ਦੀ ਸੰਜੇ ਸਿੰਘ ਹੋਣਾ ਦੇ ਸੀਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਰ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪੰਜ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿੱਥੇ ਦਸ ਅਕਤੂਬਰ ਤੱਕ ਦਾ ਉਹਨਾਂ ਨੂੰ ਰਿਮਾਂਡ ਦੇ ਉੱਪਰ ਭੇਜ ਦਿੱਤਾ ਜਾਂਦਾ ਹੈ। ਤਾਂ ਉੱਥੇ ਜੇ ਗੱਲ ਕੀਤੀ ਜਾਵੇ ਦਸ ਅਕਤੂਬਰ ਦੀ ਤਾਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਦੁਬਾਰਾ ਪੇਸ਼ੀ ਹੁੰਦੀ ਹੈ ਦਸ ਅਕਤੂਬਰ ਨੂੰ। ਕੋਰਟ ਨੇ ਸੰਜੇ ਸਿੰਘ ਦੀ ਤਿੰਨ ਦਿਨਾਂ ਦੇ ਹੋਰ ਰਿਮਾਂਡ ਜਿਹੜਾ ਵਧਾ ਦਿੱਤਾ ਜਾਂਦਾ ਹੈ। ਤੇਰਾਂ ਅਕਤੂਬਰ ਦੇ ਵਿੱਚ ਫਿਰ ਅੱਗੇ ਸਮਾਂ ਆਉਂਦਾ ਤਾਂ ਗ੍ਰਿਫਤਾਰੀ ਰਿਮਾਂਡ ਦੇ ਖਿਲਾਫ ਸੰਜੇ ਸਿੰਘ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ। ਉਸੇ ਦਿਨ ਸੁਣਵਾਈ ਹੋਈ, ਜਿਸ ਦੇ ਵਿੱਚ ਸੰਜੇ ਸਿੰਘ ਨੂੰ ਸਤਾਈ ਅਕਤੂਬਰ ਤੱਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਵੱਡੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ, ਲੀਡਰਾਂ ਦੇ ਟਵੀਟਸ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ ਇਸ ਗੱਲ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਪਿੱਛੇ ਜਿਹੜੇ ਅਰਵਿੰਦ ਕੇਜਰੀਵਾਲ ਨੇ, ਸੀਐਮ ਨੇ ਦਿੱਲੀ ਦੇ, ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਤਾਂ ਉਹ ਜਿਹੜੇ ਨੇ ਤਿਹਾੜ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ। ਤਾਂ ਹਾਲੀ ਦੀ ਘੜੀ ਬਹੁਤ ਜ਼ਿਆਦਾ ਚਰਚਾਵਾਂ ਸੀਗੀਆਂ ਵੀ ਕੀ ਹੋਊਗਾ, ਕਿਉਂਕਿ ਲੋਕ ਸਭਾ ਚੋਣਾਂ ਨੇਗੀਆਂ, ਤਾਂ ਸਾਰੇ ਜਿਹੜੇ ਕਹਿ ਸਕਦੇ ਸੀਨੀਅਰ ਲੀਡਰ ਨੇ ਉਹ ਤਾਂ ਜੇਲ੍ਹਾਂ ਦੇ ਵਿੱਚ ਡੱਕੇ ਜਾ ਰਹੇ ਨੇ, ਤਾਂ ਬੜੇ ਸਵਾਲ ਜਿਹੜੇ BJP ਤੇ ਹੋਏ। ਪਰ ਹੁਣ ਹੋ ਸਕਦਾ ਕਿ ਸੰਜੇ ਸਿੰਘ ਜਿਹੜੇ ਨੇ ਬਾਹਰ ਆ ਰਹੇ ਨੇ ਤਾਂ ਚੋਣ ਪ੍ਰਚਾਰ ਵੀ ਕਰਨਗੇ।